ਇਹ ਕਹਿ ਸਕਦੇ ਹਾਂ ਕਿ ਮੋਦੀ ਸਰਕਾਰ ਬੀਜੇਪੀ ਵਾਲਿਆਂ ਨੇ ਜਿਹੜੀ ਇਹ ਬਣਾਈ ਆ, ਉਹਨਾਂ ਮੁਤਾਬਕ ਉਹਨਾਂ ਨੇ ਬੜਾ ਢੰਡੋਰਾ ਪਿੱਟਿਆ, ਰਾਮ ਆਏਂਗੇ, ਰਾਮ ਲਾਏਂਗੇ, ਰਾਮ ਰਾਜ ਆਏਗਾ, ਹਨਾ? ਔਰ ਇੱਕ ਉਹਨਾਂ ਨੂੰ ਸੁਣੋ ਤੇ ਰਾਮ ਰਾਜ ਦੀ ਗੱਲ ਕਰ ਰਹੇ ਆ, ਦੂਸਰੇ ਪਾਸੇ ਕਿਸਾਨ ਹੱਕ ਮੰਗ ਰਹੇ ਆ ਔਰ ਕਿਸਾਨ ਜਿਹੜੇ ਨੇ ਉਸ ਮੁਤਾਬਕ ਗੱਲ ਕਰ ਰਹੇ ਆ ਜਿਹੜੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਹੈ, ਜੋ ਸਰਕਾਰ ਨੇ ਮੰਨੀ ਹੋਈ ਆ, ਉਸ ਮੁਤਾਬਕ ਕਿਸਾਨ ਗੱਲ ਕਰ ਰਹੇ ਤੇ ਕਿਸਾਨ ਸੰਵਿਧਾਨ, ਜਮਹੂਰੀਅਤ, ਕਾਨੂੰਨ ਤੋਂ ਬਾਹਰ ਜਾ ਕੇ ਨਹੀਂ ਕਰ ਰਿਹਾ। ਉਸ ਦੇ ਬਾਵਜੂਦ ਸਰਕਾਰ ਉਹਨਾਂ ਤੇ ਗੋਲੇ ਦਾਗ ਰਹੀ ਹੈ, ਉਹਨਾਂ ਨੂੰ ਲਾਠੀ ਚਾਰਜ ਕਰ ਰਹੀ ਹੈ, ਉਹਨਾਂ ਤੇ ਹਰ ਤਰ੍ਹਾਂ ਦਾ ਤਸ਼ੱਦਦ, ਉਹਨਾਂ ਦੇ ਰਾਹਾਂ 'ਚ ਅੜਿੱਕੇ ਡਾਹ ਕੇ, ਇੱਥੋਂ ਤੱਕ ਕਿ ਡੱਲੇਵਾਲ ਸਾਹਿਬ ਵਰਗੇ ਜਿਹੜੇ ਸੀ ਉਹਨਾਂ ਨੂੰ ਮਰਨ ਵਰਤਨ ਤੇ ਮਜਬੂਰੀ ਵਸ ਬਹਿਣਾ ਪੈ ਗਿਆ ਵੀ ਹੁਣ ਇਹਦੋਂ ਅੱਗੇ ਰਾਹ ਕੋਈ ਨਹੀਂ ਬਚਿਆ। ਔਰ 12 ਦਿਨ ਹੋ ਗਏ, ਉਸ ਬੰਦੇ ਨੇ ਕੁਛ ਨਹੀਂ ਛਕਿਆ, ਦਵਾਈਆਂ ਤੱਕ ਬੰਦ ਕੀਤੀਆਂ। ਫਿਰ ਅਜੇ ਤੱਕ ਵੀ ਸਰਕਾਰ ਨੂੰ ਜੇ ਸ਼ਰਮ ਹੈ ਨਹੀਂ ਤੇ ਫਿਰ ਇਹ ਕਹਿਣਾ ਪਵੇਗਾ ਕਿ ਮੋਦੀ ਸਰਕਾਰ ਦਗੇਬਾਜ਼ ਸਰਕਾਰ ਹੈ। ਜੇ ਨਹੀਂ ਤੇ ਫਿਰ ਇਹ ਕਿਉਂ? ਦੂਸਰੇ ਪਾਸੇ ਕਹਿਣਾ ਪਵੇਗਾ ਇਹ ਰਾਮ ਰਾਜ ਨਹੀਂ, ਇਹ ਤੇ ਔਰੰਗਜ਼ੇਬ ਵਾਲੀ ਸਰਕਾਰ ਬਣਾ ਲਈ। ਤੇ ਜੇ ਨਹੀਂ ਤੇ ਫਿਰ ਇਹ ਲੋਕਾਂ 'ਚ ਆ ਕੇ ਅੱਜ ਮੋਦੀ ਸਾਹਿਬ ਨੂੰ ਪੁੱਛਣਾ ਚਾਹੀਦਾ ਸੀ, ਹਰਿਆਣੇ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਵੀ ਪੁੱਛਣਾ ਬਣਦਾ ਸੀਗਾ, ਸੂਬੇ ਸਰਕਾਰਾਂ ਦਾ ਵੀ ਫਰਜ਼ ਬਣਦਾ ਸੀਗਾ ਵੀ ਉਹ ਕੇਂਦਰ ਸਰਕਾਰ ਨਾਲ ਗੱਲ ਕਰਕੇ ਤੇ ਇਸ ਚੀਜ਼ ਨੂੰ ਨਿਪਟਾਉਂਦੇ। ਅਫਸੋਸ, ਸੂਬੇ ਸਰਕਾਰਾਂ ਦੇ ਮੁੱਖ ਮੰਤਰੀ ਕੇਵਲ ਆਪਣੀ ਵਾਹ-ਵਾਹ ਤੱਕ ਸੀਮਤ ਰਹਿ ਗਏ ਤੇ ਕੇਂਦਰ ਸਰਕਾਰ ਜਿਹੜੀ ਹੈ ਉਹ ਆਪਣੀ ਹਰ ਤਰ੍ਹਾਂ ਦੀ ਧੱਕੇਸ਼ਾਹੀ ਜਿਹੜੀ ਉਹਨਾਂ ਤੇ ਠੋਸ ਰਹੀ ਹੈ। ਕੁੱਲ ਮਿਲਾ ਕੇ ਇਹਨਾਂ ਦੀ ਅਸੀਂ ਨਿਖੇਧੀ ਕਰਦੇ ਹਾਂ, ਨਿੰਦਿਆ ਕਰਦੇ ਹਾਂ। ਮਾੜੀ ਗੱਲ, ਇਹ ਲੋਕਤੰਤਰ ਦਾ ਘਾਣ ਹੈ। ਦੂਸਰੀ ਗੱਲ ਜਿਹੜੀ ਵੇਖਣ ਚ ਆਉਂਦੀ ਹੈ ਕਿ ਸਿੱਖਾਂ ਨੂੰ ਕਿਤੇ ਨਾ ਕਿਤੇ ਉਹਨਾਂ ਦੀਆਂ ਦਸਤਾਰਾਂ, ਕਿਰਪਾਨਾਂ, ਨਿਸ਼ਾਨ ਸਾਹਿਬ, ਆ ਗੁਰੂ ਕੇ ਲੰਗਰਾਂ ਨੂੰ ਵੇਖ ਕੇ ਜਿਹੜਾ ਉਹਨਾਂ ਨੂੰ ਕਦੀ ਇਲੈਕਸ਼ਨ ਸਿਸਟਮ ਨਾਲ ਜੋੜਿਆ ਜਾਂਦਾ ਹੈ, ਕਦੀ ਉਹਨਾਂ ਨੂੰ ਖਾਲਿਸਤਾਨੀਆਂ ਨਾਲ ਜੋੜਿਆ ਜਾਂਦਾ ਹੈ, ਇਹ ਵੀ ਇਹਨਾਂ ਦੀ ਇੱਕ ਮਾੜੀ ਗੱਲ, ਇਹ ਗਲਤ ਹੈ। ਤੁਹਾਡੀ ਸਰਕਾਰ ਨੂੰ ਕਿਸਾਨਾਂ ਨੇ ਨਹੀਂ ਗਿਰਾਉਣਾ, ਮੋਦੀ ਸਰਕਾਰ ਨੂੰ ਮੋਦੀ ਸਰਕਾਰ ਦੀਆਂ ਗਲਤ ਨੀਤੀਆਂ ਨੇ ਸੁੱਟਣਾ। ਉਹਦੀਆਂ ਨੀਤੀਆਂ ਜਿਹੜੀਆਂ ਨੇ ਉਹਨੇ ਲੈ ਕੇ ਡੁੱਬਣਾ ਆ। ਲੋਕਾਂ ਦਾ ਉਹਦੇ ਨਾਲ ਕੋਈ ਮਤਲਬ ਨਹੀਂ। ਤੁਹਾਡੀ ਸਰਕਾਰ ਜੁਗ ਜੁਗ ਬਣਾਓ, ਸਾਨੂੰ ਕੀ ਤਲਖੀ ਤੁਹਾਡੀ ਸਰਕਾਰ ਤੋਂ? 100 ਸਾਲ ਰਾਜ ਕਰੋ, ਸਾਨੂੰ ਕੀ ਹੈ? ਪਰ ਸਾਨੂੰ ਉੱਥੇ ਦੁੱਖ ਹੋਊਗਾ ਜਿੱਥੇ ਤੁਸੀਂ ਰਾਜ ਕਰਨ ਨੂੰ ਹੱਕ ਸਮਝਦੇ ਹੋ, ਪਰ ਇਨਸਾਫ ਕਰਨ ਨੂੰ ਫਰਜ਼ ਨਹੀਂ ਸਮਝ ਰਹੇ। ਜਦੋਂ ਬੇਇਨਸਾਫੀ ਕਰੋਗੇ ਤੇ ਫਿਰ ਤੁਹਾਡੀਆਂ ਕਾਲੀਆਂ ਕਰਤੂਤਾਂ, ਤੁਹਾਡੇ ਕਾਲੇ ਕਾਨੂੰਨ, ਇਹ ਤੁਹਾਡੀਆਂ ਜੜ੍ਹਾਂ ਪੁੱਟਣਗੇ, ਨਾ ਕਿ ਇਹਨਾਂ ਦਾ ਕੋਈ ਦੋਸ਼ ਹੈ। ਇਹ ਤੁਸੀਂ ਆਪਣੇ ਆਪ ਨੂੰ ਦੋਸ਼ੀ ਸਮਝੋ, ਇਹਨਾਂ ਨੂੰ ਦੋਸ਼ੀ ਨਾ ਕਹੋ। ਇਹ ਤਾਂ ਘਰ ਦੇ ਸਾਰੇ ਸੁੱਖ ਛੱਡ ਕੇ ਸੜਕਾਂ ਤੇ ਬੈਠੇ। ਇਸ ਲਈ ਸਰਕਾਰ ਨੂੰ ਇਹ ਚਾਹੀਦਾ ਨਹੀਂ ਹੈ। ਇਹਦੇ ਨਾਲ ਲੋਕਤੰਤਰ ਦਾ ਘਾਣ ਹੈ, ਸੰਵਿਧਾਨ ਦਾ ਕਤਲ ਹੈ, ਕਾਨੂੰਨ ਛਿੱਕੇ ਟੰਗਿਆ ਹੈ, ਪੱਖਪਾਤੀ, ਨੋਟ ਤੇ ਵੋਟ ਭਾਰੂ ਪੈ ਰਹੇ ਨੇ। ਇਹਨੂੰ ਰਾਮ ਰਾਜ ਨਹੀਂ, ਔਰੰਗਜ਼ੇਬ ਰਾਜ ਕਵਾਂਗੇ। ਤੇ ਜੇ ਉਹਨਾਂ ਨੂੰ ਸ਼ਰਮ ਹੈ ਤੇ ਫਿਰ ਇਹ ਜ਼ਰੂਰ ਰਾਮ ਰਾਜ ਵਾਲੀ ਗੱਲ ਕਰਨ ਤੇ ਰਾਮ ਰਾਜ ਦੇ ਨਾਅਰੇ ਮਾਰਨ ਵਾਲੇ ਮੋਦੀ ਨੂੰ ਜ਼ਰੂਰ ਪੁੱਛਣ ਕਿ ਤੂੰ ਹੁਣ ਰਾਮ ਰਾਜ ਦੇ ਨਾਂ ਤੇ ਕਲੰਕ ਨਾ ਬਣ, ਰਾਮ ਰਾਜ ਦੀ ਗੱਲ ਰੱਖ। ਇਹ ਹੁਣ ਉਹਨਾਂ ਦਾ ਫਰਜ਼ ਹੈ। ਇਹ ਸਾਰੇ ਘਰ ਛੱਡ ਕੇ ਬੈਠੇ ਨੇ ਕਿ ਇਹਨਾਂ ਦੀ ਵੀ ਸਾਰੀ ਖੇਤੀਬਾੜੀ ਹੈ, ਕੋਈ ਨੰਗੇ ਭੁੱਖੇ ਚਿੱਟੇ ਤਾਂ ਹੈ ਨਹੀਂ। ਮੈਂ ਵੀ ਕਿਸਾਨ ਹਾਂ, ਮੈਂ ਵੀ ਖੇਤੀਬਾੜੀ ਕਰਦਾ ਆ, ਮੇਰੀ ਖੁਦ ਖੇਤੀ ਆ, ਮੈਂ ਵੀ ਤੇ ਇੱਥੇ ਆਇਆ ਹੋਇਆ, ਹੋਰ ਵੀ ਮੇਰੇ ਨਾਲ ਦੇ ਇੱਥੇ ਨੇ। ਹੁਣ ਜੇ ਤੁਸੀਂ ਇਹ ਕਹਿ ਰਹੇ ਹੋ ਵੀ ਇਹ ਸਾਰੇ ਖਾਲਿਸਤਾਨੀ ਨੇ, ਤੇ ਫਿਰ ਇਹਨਾਂ ਹੀ ਖਾਲਿਸਤਾਨੀਆਂ ਨੇ ਤੁਹਾਡਾ ਦੇਸ਼, ਆਹ ਜਿਹੜਾ ਦੇਸ਼ ਬਚਿਆ, ਇਹਨਾਂ ਕਰਕੇ ਬਚਿਆ। ਆਹ ਪੱਗਾਂ ਕਰਕੇ ਹੀ ਦੇਸ਼ ਬਚਿਆ, ਸੰਸਕ੍ਰਿਤੀ ਬਚੀ ਆ। ਗੁਰੂ ਤੇਗ ਬਹਾਦਰ ਸਾਹਿਬ, ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਜੀਵਨ ਸਿੰਘ ਵਰਗੇ ਜਿਹੜੇ ਸੀਗੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਾਰਾ ਸਰਬੰਸ ਜਿਹੜਾ ਸੀ, ਉਹ ਕੁਰਬਾਨ ਹੋਇਆ ਆ। ਫਿਰ ਤੁਹਾਨੂੰ ਮੰਨਣਾ ਪਊਗਾ ਕਿ ਇਹ ਦੇਸ਼ ਹੀ ਖਾਲਿਸਤਾਨੀਆਂ ਨੇ ਬਚਾਇਆ, ਕਿਉਂਕਿ ਖਾਲਸਾ ਨਾ ਕਿ ਕੋਈ ਕੈਟਾਗਰੀ ਸੀਗੀ, ਇੱਕ ਉਹ ਲੋਕਤੰਤਰ ਸੀ ਜਿਹੜਾ ਸਰਬ ਸਾਂਝੀਵਾਲਤਾ ਦੀ ਗੱਲ ਕਰਨ ਵਾਲਾ। ਸ਼ੇਰੇ ਪੰਜਾਬ ਉਹਨੂੰ ਖਾਲਸਾ ਸਰਕਾਰ ਕਹਿੰਦੇ ਆ, ਉੱਥੇ ਮੋਹਕਮ ਚੰਦ ਵਰਗੇ ਵੀ ਬੈਠਦੇ ਨੇ, ਉੱਥੇ ਅਜੀਜ਼ੁਦੀਨ ਵੀ ਬੈਠਦਾ ਹੈ, ਪਰ ਉੱਥੇ ਕਿਸੇ ਨਾਲ ਵਿਤਕਰਾ ਕੋਈ ਨਹੀਂ। ਉਹਨੂੰ ਕਹਿੰਦੇ ਸੀ ਰਾਮ ਰਾਜ, ਉਹਨੂੰ ਕਹਿੰਦੇ ਆ ਖਾਲਸਾ ਸਰਕਾਰ, ਉਹਨੂੰ ਕਹਿੰਦੇ ਸੀ ਸਰਬ ਸਾਂਝੀ ਸਰਕਾਰ। ਇਹ ਹੁਣ ਇਹਨਾਂ ਦੀ ਮੱਤ ਤੇ ਪਰਦਾ ਪੈ ਗਿਆ। ਤੇ ਜੇ ਇਹਨਾਂ ਨੇ ਇਹ ਮੰਨ ਹੀ ਲਿਆ ਕਿ ਖਾਲਿਸਤਾਨੀ ਕਹਿ ਕੇ ਸਾਨੂੰ ਇਹਨਾਂ ਗੋਲੀਆਂ ਮਾਰਨੀਆਂ ਨੇ, ਤੇ ਫਿਰ ਸਰਕਾਰ ਦਾ ਮਨਸੂਬਾ ਹੋਰ ਹੈ, ਮਾਰਨੇ ਕਿਸਾਨ ਨੇ, ਕਹਿ ਕੇ ਖਾਲਿਸਤਾਨੀ ਮਾਰਨੇ ਆ, ਫਿਰ ਸਰਕਾਰ ਦੀ ਨੀਅਤ ਇਹ ਹੈ।